ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome my YouTube channel ਜਿਹਦਾ ਨਾਮ ਹੈ JAsneet vlogs। ਤੇ ਅੱਜ ਆ ਰਹੀ ਹੈ ਮੇਰੀ ਬੂਆ ਤੇ ਉਹਨਾਂ ਨੂੰ ਲੈਣ ਚੱਲੇ ਹਾਂ ਅਸੀਂ ਗੱਡੀ 'ਚ, ਤੇ ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ ਆ ਉਹਨਾਂ ਨੂੰ ਲੈ ਕੇ ਆਉਂਦੇ ਨੂੰ, ਤੇ ਫਿਰ ਮਿਲਦੇ ਆ ਥੋੜ੍ਹੀ ਦੇਰ ਤੱਕ, ਬਾਏ। ਹਾਂਜੀ, ਤੇ ਹੁਣ ਅਸੀਂ ਚੱਲੇ ਹਾਂ ਉਹਨਾਂ ਨੂੰ ਲੈਣ। ਕਿਰਤ ਦਾ ਦੇਖੋ ਕਿੰਨਾ ਪਸੀਨਾ ਭੇਜਿਆ ਭਿੱਜਿਆ ਹੋਇਆ ਕਿਰਤ। ਦਾਦੀ ਬਹਿ ਜਾਓ, ਮੈਂ ਗੇਟ ਲਾ ਦੂੰਗੀ, ਬਹਿ ਜਾਓ।
ਅੱਗੇ ਬਹਿ ਜਾ ਮਾਂ।
ਬਹਿ ਜਾਓ ਜੀ।
ਅੱਗੇ ਕਿਹੜਾ ਕਤਲ ਕੀਤਾ ਹੋਇਆ ਨਾ।
ਉਹ ਦੇਖੋ ਕਿੱਥੇ ਚੜਿਆ ਹੋਇਆ ਹੈ। ਲੈ ਮਿਲਾਨੀ ਆ। ਥੱਲੇ ਬਹਿ ਜਾ ਪਾਗਲ ਹੋਇਆ ਫਿਰਦਾ ਏ ਸਾਡਾ ਕੀਰਤ। ਟਮਾਟਰ ਬੜੇ ਮਜ਼ੇਦਾਰ, ਟਮਾਟਰ ਬੜੇ ਮਜ਼ੇਦਾਰ। ਨਾ ਲਿਖਾ ਤਾਂ ਥੱਲੇ ਲੱਗ ਗਈ ਗੱਡੀ, ਆਪਾਂ ਲਾ ਹੁਣ ਅਸੀਂ ਚੱਲੇ ਹਾਂ।
ਵਧੀਆ ਹੀ ਚਾਹੀਦਾ
ਹੈ ਕਿਰਤ, ਚੱਲੇ ਲੈਣ ਫਿਰ।
ਹਾਂਜੀ, ਕੋਈ ਨਾ, ਫਿਰ ਸ਼ਾਮ ਨੂੰ ਕਰਦੀ ਆ ਮੈਂ।
ਦਾਦੀ ਫੋਨ ਤੇ ਲੱਗੀ ਆ।
ਅੱਛਾ ਚੱਲ ਕੋਈ ਗੱਲ ਨਹੀਂ ਕੋਈ।
ਆ ਦੇਖੋ ਕਿੰਨਾ ਸੋਹਣਾ ਵਿਊ ਦਿਖ ਰਿਹਾ ਇੱਥੋਂ, ਤਾਂ ਪਾਣੀ ਤੇ ਉੱਤੋਂ ਧੁੱਪ। ਆ ਸਾਡਾ ਇਹਨੂੰ ਕਿਆ ਕਹਿੰਦੇ ਡੈਡੀ ਆਪਾਂ? ਬਰੋਟਾ।
ਆ ਬਰੋਟਾ।
ਹਾਂ, ਬਰੋਟਾ। ਹੁਣ ਅਸੀਂ ਪਹੁੰਚ ਗਏ ਜੇਟੀ ਪਹਿਲਾਂ।
ਸਤਿ ਸ਼੍ਰੀ ਅਕਾਲ ਬੁਲਾ ਦਿਆ ਕਰੋ ਪੁੱਤ, ਤੁਸੀਂ ਤਾਂ ਕਿਸੇ ਨੂੰ ਵੀ ਨਹੀਂ ਬੋਲਦੇ, ਕਿਸੇ ਨਾਲ ਵੀ ਨਹੀਂ ਬੋਲਦੇ।
ਮੈਂ ਬੋਲਣਾ ਹੀ ਨਹੀਂ, ਮੈਂ ਕੁਛ।
ਬੱਸ ਵਾਲੇ ਨੇ ਵਿੱਚ ਖੜਾਤੀ ਬੱਸ, ਦੱਸ ਉਹਨੂੰ ਪਤਾ ਨਹੀਂ ਵੀ ਜਾਮ ਲੱਗੇਗਾ ਮੇਰੇ ਕਰਕੇ, ਬੱਸ ਕਰਕੇ।
ਸਕੂਲੋਂ
ਆਂਦੇ ਆ ਛੇ ਵਜੇ, ਜਸ਼ਨ ਛੇ ਵਜੇ ਤਾਂ ਆਂਦੀ ਆ। ਦਾਦੀ ਆਪਾਂ ਨੂੰ ਪਤਾ ਨਹੀਂ ਲੱਗ ਰਿਹਾ ਕਿੱਧਰ ਤੇ ਆਣਾ ਹੈ ਉਹਨਾਂ ਨੇ।
ਨਾ ਪਤਾ ਇੱਧਰ ਤੇ ਕਿ ਇੱਧਰ ਤੇ।
ਇੱਕ ਆ ਗਲੀ, ਇੱਕ ਉੱਧਰ, ਇੱਕ ਇੱਧਰ, ਇੱਕ ਉੱਧਰ। ਉੱਧਰ ਖਿਲਾਰਤੀ ਗੱਡੀ, ਮੈਂ ਗੱਡੀ ਅੰਦਰ ਹੀ ਬੈਠੇ। ਬੂਜੀ ਸਤਿ ਸ਼੍ਰੀ ਅਕਾਲ।
ਪਛਾਣੇ ਵੀ ਨਹੀਂ ਜਾਂਦੇ ਅੱਜ ਤਾਂ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਉਹ
ਆ ਅਸੀਂ ਮੁੜ ਕੇ ਆਏ ਆ ਉੱਥੋਂ ਅੱਗੇ।
ਹਾਂ ਕਰ।
ਬਿਨਾਂ ਪਤਾ ਤਾਂ ਨਾ ਕੀ ਪਤਾ ਚੱਲਦਾ। ਆ ਜਾ।
ਦੇਖ ਲਓ, ਉਦੋਂ ਛੋਟੇ ਛੋਟੇ ਜਿਹੇ ਸੀ, ਕਿੰਨੇ ਵੱਡੇ ਵੱਡੇ ਹੋ ਗਏ।
ਇਦਾਂ ਹੀ ਹੈ ਭਾਜੀ।
ਹਾਂਜੀ।
ਨਾਲ ਤਾਂ ਤੁਸੀਂ ਵੀਡੀਓ ਦੇਖੀ, ਗੁਰਪ੍ਰੀਤ ਮਾਮੇ ਦੇ ਵਿਆਹ ਦੀ ਵੀਡੀਓ ਆਈ ਵੀ ਹੈ।
ਬੂਜੀ ਠੀਕ ਹੋ?
ਆਦੀ ਮੰਮੀ ਆਦੀ ਆਹ ਮਿੰਨੀ ਸੇ ਸੇ ਸ਼ਿਲਪਾ, ਹੋਰ ਕੀ ਨਹੀਂ, ਅੱਗੇ ਉਹ ਅੱਗੇ ਬਣਵਾਦੀਆਂ ਨੇ ਫੋਟੋਆਂ।
ਦੇਖਿਆ ਸਾਨੂੰ ਅਸੀਂ।
ਹਾਂ ਹਾਂ
ਕਿਉਂ ਬੱਚੇ ਸ਼ੌਂਕ ਹੁੰਦਾ ਸੀ ਨਾ ਛੋਟੇ ਛੋਟੇ ਬੱਚਿਆਂ ਨੂੰ।
ਬਿਲਕੁਲ ਬਿਲਕੁਲ।
ਪਿੰਡ ਦੀਆਂ ਫੋਟੋ ਉਤਰੀਆਂ ਇਹਨਾਂ ਦੀਆਂ ਜਦੋਂ ਪਿੰਡ ਕੇ ਜਾਂਦੇ ਸੀ ਨਾ, ਤੇ ਉੱਥੇ ਅੰਬੀਆਂ ਖਾਂਦੀਆਂ ਸੀ ਇਹ, ਉਹਨਾਂ ਅੰਬਾਂ 'ਤੇ ਚੜ ਚੜ ਕੇ।
ਤੇ ਹਾਂਜੀ, ਬਸ ਇਦਾਂ ਹੀ ਹੈ।
ਇਹਨਾਂ ਦੇ ਚਾਹਾ ਲੱਗ ਗਿਆ ਮੂੰਹ ਤੇ, ਪੱਕ ਗਿਆ ਮੂੰਹ।
ਪੱਕ ਗਿਆ ਮੂੰਹ। ਹੂੰ, ਪੱਕਣਾ ਹੀ ਸੀ।
ਫਿਰ ਕਦੇ ਟਰੈਕਟਰ ਤੇ ਬੈਠ, ਕਦੇ ਰਿਕਸ਼ੇ ਤੇ ਬੈਠ। ਉਹ ਨਹੀਂ ਸੀ ਗੋਹਾ ਚੱਕਣ ਵਾਲਾ ਰਿਕਸ਼ਾ, ਰੇੜੀ।
ਹੋ ਰੇੜੀ।
ਕੰਮ ਖਰਾਬ ਕਰਿਆ ਜੀ ਕੰਪਨੀਆਂ ਨੇ ਸਾਰਾ।
ਹਾਂ, ਕੰਪਨੀਆਂ ਨੇ।
ਇਹਨਾਂ ਨੇ ਕਰੋੜ ਕਰਤੇ ਖਰਾਬ, ਬਿਲਕੁਲ ਡੈੱਡ।
ਹਾਂ,
ਉਹ ਪੱਟ ਟੋਏ ਪਾਤੇ ਜੀ, ਸਾਰਾ ਕੰਮ ਖਰਾਬ।
ਇਹ ਮੀਂਹ ਵੀ ਤਾਂ ਇੱਥੋਂ ਨਿਕਲ ਨਹੀਂ ਸਕਦਾ ਆਦਮੀ।
ਤੁਸੀਂ ਆਪਣਾ ਗੁਲਮੋਹਰ ਚੋਂ ਨਹੀਂ ਨਿਕਲ ਸਕਦੇ ਹੁਣ।
ਹਾਂ,
ਮੀਂਹ ਚੋਂ ਵੈਸੇ ਵੀ ਟ੍ਰੈਫਿਕ ਬਹੁਤ ਜ਼ਿਆਦਾ ਹੈ।
ਜ਼ਿਆਦਾ ਹੋਊਗੀ ਫਿਰ।
ਨਹੀਂ, ਵੈਸੇ ਤਾਂ ਆਪਣਾ ਸ਼ਾਰਟਕਟ ਗੁਲਮੋਹਰ ਚ ਨੂੰ ਜਾ ਕੇ ਸਿੱਧਾ ਖੁੰਨੀ ਮਾਜਰਾ ਹੁਣ।
ਅ- ਸਿੱਧਾ। ਅੱਛਾ, ਉਹ ਵਿੱਚ ਨੂੰ ਸ਼ਾਰਟਕਟ ਸੀਗਾ, ਉਹ ਵੀ ਉਹਨਾਂ ਨੇ ਬੰਦ ਕਰਤਾ ਰਸਤਾ ਕੰਪਨੀ ਵਾਲਿਆਂ ਨੇ।
ਹਾਂ, ਬੰਦ ਕਰ ਜੀਟੀ ਬਿੱਲ ਵਾਲਿਆਂ ਨੇ।
ਹਾਂ, ਉਹ ਵਿੱਚ ਨੂੰ ਰਸਤਾ।
ਆ ਹੁਣ ਸਾਡੇ ਇੱਧਰ ਪਿੰਡ 'ਚ ਨਾ ਸਾਰੇ ਪੱਟਿਆ ਪਿਆ, ਸੀਵਰੇਜ ਪਾ ਰਹੇ। ਖਰੜ ਦਾ ਜਿਹੜਾ ਪਾਣੀ ਹੈ ਨਾ ਨਾਲੇ ਵਾਲਾ, ਇਹ ਇਹ ਸਾਰਾ ਆਪਣੇ ਉੱਥੇ ਥਾਣੇ ਦੇ ਕੋਲ ਬਣਿਆ ਨਾ, ਸਦਰ ਥਾਣਾ ਕੁੰਨੀ ਮਾਜਰੇ ਆ ਗਿਆ, ਉਹਦੇ ਪਿੱਛੇ ਹੀ ਕੱਢਤੇ ਸਾਰਾ ਗੰਦਾ ਪਾਣੀ।
ਹਾਂ ਆਹ ਹਾਂ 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 ਹਾਂ
ਦੱਸੋ, ਸਾਡੇ ਪਿੰਡ 'ਚੋਂ ਗੰਦ ਪਾਤਿਆ।
ਲੈ ਦੱਸ। ਚੱਲ ਤਾਂ ਸ਼ਹਿਰ ਵਿੱਚ ਕਿੱਥੇ ਮਿਲਦੀ ਹੈ?
ਫੋਨ JAsneet, ਮੇਰਾ ਫੋਨ ਲੈ।
ਕੱਢਦਾ ਕੱਢਦਾ ਮੈਂ
ਸਤਿ ਸ਼੍ਰੀ ਅਕਾਲ ਜੀ, ਹੋਰ ਕਿਵੇਂ ਸਾਰੇ? ਵਧੀਆ?
ਹਾਂਜੀ ਹਾਂਜੀ, ਵਧੀਆ।
ਮੈਨੂੰ ਪੰਜਾਬ ਮੈਂ ਆਈ ਹਾਂ ਪੰਜ ਸਾਲਾਂ ਬਾਅਦ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ।
ਸਾਨੂੰ ਤੁਹਾਡੇ ਨਾਲੋਂ ਜ਼ਿਆਦਾ ਹੋ ਰਹੀ ਹੈ। ਤੁਸੀਂ ਇੰਨੇ ਟਾਈਮ ਬਾਅਦ, ਅਸੀਂ ਤੁਹਾਨੂੰ ਫਸਟ ਟਾਈਮ ਮਿਲੇ ਆ ਤੇ ਤੁਹਾਡਾ ਨੇਚਰ ਵੀ ਬਹੁਤ ਵਧੀਆ ਹੈ।
ਹਾਂਜੀ।
ਇਹ ਮਾਸਟਰ ਜੀ ਨੇ ਸਾਡੇ, ਸਤਿ ਸ਼੍ਰੀ ਅਕਾਲ ਕਰੋ ਮਾਸਟਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਡੈਡੀ, ਚਸ਼ਮਾ ਲਾ ਕੇ ਕਰੋ।
ਨਹੀਂ, ਕੋਈ ਕੋਈ ਨਹੀਂ, ਕੰਫਰਟੇਬਲ।
ਕੋਈ ਨਾ, ਕੋਈ ਨਾ, ਕੋਈ ਗੱਲ
ਲੈ ਚਸ਼ਮਾ ਲਾ ਕੇ ਕਰਦਾ।
ਓ ਮਾਈ ਗॉड, ਹੁਣ ਪਤਾ ਲੱਗੇਗਾ।
ਉਹ ਸਤਿ ਸ੍ਰੀ ਅਕਾਲ। ਹਾਂ,
ਮਾਸਟਰ ਵੀ ਸਾਡੇ ਕੈਨੇਡਾ ਤੋਂ ਆਏ ਨੇ ਹੈ। ਤੇ ਚਲੋ ਤੁਹਾਨੂੰ ਮਿਲਨੇ ਆ।
ਜੋ ਚ ਪਾਉਣੀ ਪੈਣੀ ਤੁਹਾਨੂੰ ਪੈਨ ਡਰਾਈਵ 'ਚ।
ਤੇ ਹੁਣ ਹੋ ਗਏ ਆ ਖਾ ਪੀ ਕੇ ਫ੍ਰੀ, ਤੇ ਹੁਣ ਦੇਖਦੇ ਆ ਕਿਤੇ ਘੁਮਾ ਕੇ ਲਿਆਨੇ ਇਹਨਾਂ ਨੂੰ। ਕਿੱਥੇ ਘੁੰਮਣ ਜਾਣਾ ਤੁਸੀਂ? ਚੰਡੀਗੜ੍ਹ?
ਜਿੱਥੇ ਤੁਸੀਂ ਲੈ ਜਾਓ, ਸੁਖਨਾ ਲੇਕ ਲੈ ਜਾਓ।
ਚਲ ਚਲੋ ਚਲੋ, ਦੇਖਦੇ ਆ ਫਿਰ। ਮਾਸੜ ਜੀ ਵੀ ਅੱਜ ਸਾਡੇ ਨਾਲ ਜਾਣਗੇ ਘੁੰਮਣ ਵਾਸਤੇ ਤੇ ਆਂਦੇ ਨਹੀਂ, ਬਹਾਨੇ ਨਾਲ ਆਏ ਆ।
ਈਵਨਿੰਗ ਵਾਕ ਤੇ ਜਾਵਾਂਗੇ ਸੁਖਨਾ ਲੇਕ।
ਹਾਂ, ਵੈਸੇ ਈਵਨਿੰਗ 'ਚ ਹੀ ਮਜ਼ਾ ਹੈ, ਗਰਮੀਆਂ ਹੈ ਨਾ, ਗਰਮੀਆਂ 'ਚ ਤੇ ਈਵਨਿੰਗ ਵਧੀਆ ਲੱਗਦਾ।
ਹਾਂਜੀ।
ਤੇ ਟਾਈਮ ਹੋ ਗਿਆ ਹੈ, ਪੌਣੇ ਸੱਤ ਹੋਣ ਵਾਲੇ ਨੇ। ਚਲੋ ਫਿਰ ਕਰਨੇ ਆ ਤਿਆਰੀ, ਫਿਰ ਮਿਲਦੇ ਆ ਤੁਹਾਨੂੰ।
ਚਲੋ ਵਧੀਆ ਆਇਆ।
ਸੰਨੀ ਵੱਡੇ ਬੇਟੇ ਦਾ ਵਿਆਹ ਚਾਰ ਸਾਲ ਦਾ ਸੀ ਸਾਲ।
ਹਾਂ, ਹੱਥ ਕੱਢ ਗਏ, ਚੰਗਾ ਚੰਗਾ ਕੰਮ ਕਰਿਆ।
ਤੇ ਇਹਨਾਂ ਨੂੰ ਚੱਲੇ ਨੇ ਘੁਮਾਉਣ ਮੰਮੀ ਹੁਣੀ, ਫਿਰ ਆਨੇ ਆ ਤੁਹਾਨੂੰ। ਚਲੋ ਇੱਥੇ ਹੀ ਮਿਲਿਓ।
ਬੈਠ ਨਹੀਂ ਤੇਰੇ ਬੈਠ, ਇਹ ਕੱਢ ਲੈ ਕਰ ਲੈ ਬੈਠ ਬੈਠ
ਮਾਸੜ ਅੱਗੇ ਬਹਿ ਜਾਓ, ਮਾਸੜ ਅੱਗੇ ਬਹਿ ਜਾਓ ਤੁਸੀਂ।
ਬੈਠ। ਉਸਨੇ ਤੂੰ ਗੇਟ ਲਾ ਦੇ, ਮੇਰਾ ਬਾਜੀ ਫਿਰ ਆ ਤੇ ਮੈਂ ਲਾ ਦੇਣੀ ਰੋਟੀ ਨਾ ਕੋਈ।
ਅਰੇ ਤੁਸੀਂ ਬੈਠੋ, ਲਾ ਦਿੰਦੀ ਗੇਟ।
ਇੱਧਰ ਆ ਜਾਓ ਸੀ, ਇੱਧਰ।
ਅੱਛਾ।
ਚਸ਼ਮਾ ਲਾਈ ਰੱਖਾਂ ਜਾਂ ਪਤਾ
ਹਾਂ ਹਾਂ, ਲਾਓ ਲਾਓ, ਪੂਰੀ ਟੋਰ ਕੱਢੋ।
ਮੈਂ ਕਿਹਾ ਮੁੰਡੇ ਨੂੰ ਸਮਝਾ।
ਕਹਿਤਾ ਮੈਂ, ਕਹਿਤਾ ਮੈਂ,
ਠੰਡੀਆਂ ਲੈਂਦੀਆਂ।
ਫਲੈਸ਼।
ਕਹਿਤਾ ਮੈਂ। ਘਰ ਆਏਗੀ ਫਿਰ ਕਹਾਂਗੇ, ਹਜੇ ਤਾਂ ਵੇਖ ਕੇ ਤੇ ਹੁਣ।
ਲੈ ਮੈਂ ਦੇ ਦਿੰਦਾ।
ਰੱਖ ਲੈ, ਰੱਖ ਲੈ।
ਮੈਂ ਕੋਈ ਮੇਰੇ ਕੋਲ ਤੇਰੇ ਬਾਅਦ।
ਤੁਮ ਤਾਂ ਲੈਣ ਥੋੜੀ ਆਏ ਕਿ ਖਾਣ ਆਏ ਨੇ। ਪਿਆਰ ਮੁਹੱਬਤ ਨਹੀਂ ਨਹੀਂ ਕੋਈ ਗੱਲ।
ਕੁਝ ਹੁਣ ਦਿਲ ਬਥੇਰੇ ਮੇਰੇ ਡੈਡੀ।
ਗੱਡੀ ਖੜੀ ਹੈ ਬਾਹਰ ਤੇ ਆ ਰਹੀ ਆ ਬਸ।
ਦੇਵ।
ਮੰਮੀ ਚਲੀ ਗਏ। ਹੁਣ ਅਸੀਂ ਕੱਢਣ ਲੱਗੇ, ਸਾਰੇ ਜਣੇ ਬਹਿ ਗਏ ਵਿੱਚ। ਹੁਣ ਅਸੀਂ ਬਾਹਰ ਕੱਢ ਰਹੇ ਹਾਂ ਗੱਡੀ, ਫਿਰ ਛੱਡਾਂਗੇ ਇਹਨਾਂ ਨੂੰ, ਬੂਜੀ ਹਰਿਆਂ ਨੂੰ ਤੇ ਦਾਦੂ ਜੀ ਨੂੰ। ਇੰਨਾ ਵਧੀਆ ਲੱਗਿਆ ਨਾ ਇਹ ਆਏ ਹੈ ਬੂਜੀ ਤੇ ਦਾਦੂ ਜੀ। ਅਸੀਂ ਛੱਡਣ ਆ ਗਏ ਬੂਜੀ ਨੂੰ ਤੇ ਦਾਦੂ ਜੀ ਨੂੰ।
Bye bye.
Bye bye.
ਫੇਰ ਤੁਹਾਨੂੰ ਬ੍ਰੇਕ ਤੋਂ ਬਾਅਦ।
ਹਾਂਜੀ।
ਬ੍ਰੇਕ ਤੋਂ ਬਾਅਦ।
ਚਲੋ ਹੁਣ ਦੇਖਦੇ ਕਿੱਥੇ ਘੁੰਮਣ ਦਾ ਪਲਾਨ ਬਣਦਾ। ਚੰਡੀਗੜ੍ਹ ਤੋਂ ਜਾਣੀ ਆਏ, ਗੱਲਾਂ ਬਾਤਾਂ 'ਚ ਬਿਜ਼ੀ ਹੋ ਗਏ ਨੇ।
ਨਹੀਂ, ਅਗਲੀ ਵਾਰੀ ਜਾਊਂਗੇ।
ਹਾਂ।
ਜਾਂ ਤਾਂ ਅੰਮ੍ਰਿਤਸਰ ਹਰਮੰਦਰ ਸਾਹਿਬ ਜਾਂ ਫਿਰ ਸੁਖਨਾ।
ਹਾਂ ਆ ਕੁੜੀ ਸਾਡੀ ਆਈ ਹੈ ਕੈਨੇਡਾ ਤੋਂ। ਜੇ ਕੋਈ ਵਧੀਆ ਜਿਹਾ ਮੁੰਡਾ ਆਏ ਦੇ ਲਈ ਰਿਸ਼ਤਾ ਦੱਸਿਓ ਵਧੀਆ ਜਿਹਾ, ਤੇ ਅਸੀਂ ਇਹਦਾ ਵਿਆਹ ਕਰਕੇ ਇਹਨੂੰ ਭੇਜਣਾ ਹੈ ਬਾਹਰ। ਤੇ ਸਾਡੀ ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਚੰਗਾ ਮਾਸਟਰ ਜੀ।
ਚੰਗਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੇਟੇ।
ਹੁਣ ਅਸੀਂ ਖਾਣ ਲੱਗੇ ਹਾਂ ਬਰਗਰ ਤੇ
ਤਿਆਰ ਹੋ ਰਿਹਾ ਬਰਗਰ।
ਸ਼ਰਮ ਆ ਰਹੀ ਹੈ।
ਕੋਈ ਗੱਲ ਨਹੀਂ, ਕੋਈ
ਹੁਣ ਅਸੀਂ ਪਹੁੰਚ ਗਏ ਘਰ। ਛੱਡੇ ਆਪਣੀ ਬੂਜੀ ਨੂੰ। ਇੱਧਰ ਦਾਦੀ ਆ ਗਈ, ਕੁੜਾ ਨਾਲ ਹੀ ਚੱਕ ਲਿਆ। ਕੋਈ ਟੀਕਾ ਨਹੀਂ ਲੱਗਾ ਕਿਤੇ? ਡਰਾਮੇ ਕਰ ਰਹੇ ਆ ਵੀ ਟੀਕਾ ਲੱਗਿਆ ਤੇਰੇ।